ਕੀ ਆਈਟਮ ਹੈ ਇਹ? ਆ ਦੇਖੋ, ਜੇ ਕਿਸੇ ਨੂੰ ਪਤਾ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਚੀਜ਼ ਕੀ ਹੈ। ਕੀ ਹਾਲ ਚਾਲ ਹੈ ਦੋਸਤੋ? ਕੀ ਤੇ ਅੱਜ ਤੁਹਾਡੇ ਨਾਲ ਇੱਕ ਜਾਣਕਾਰੀ, ਲੋਕ ਤਾਂ ਜਾਣਕਾਰੀਆਂ ਦਿੰਦੇ ਆ ਫੇਸਬੁੱਕ ਤੇ ਜਾਂ ਕਿਤੇ ਵੀ ਮੰਨ ਕੇ YouTube ਵਗੈਰਾ ਤੇ, ਅਸ ਉੱਥੇ ਇੱਕ ਜਾਣਕਾਰੀ ਲੈਣੀ ਸੀ। ਮੈਂ ਤੇਤੀ ਚੌਂਤੀ ਸਾਲ ਦੀ ਮੇਰੀ ਉਮਰ ਹੋ ਗਈ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਚੀਜ਼ ਪਹਿਲਾਂ ਦੇਖੀ ਨਹੀਂ। ਮਤਲਬ ਹੋ ਸਕਦਾ ਕਿਸੇ ਹੋਰ ਲੋਕਾਂ ਨੇ ਦੇਖੀ ਹੋਵੇ, ਪਰ ਮੈਂ ਨਹੀਂ ਦੇਖੀ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਕੀ ਚੀਜ਼ ਆ। ਮੈਂ ਨਾ ਇੱਥੋਂ ਆਹ ਤੋਰੀ ਤੋਰੀਆਂ ਦੀਆਂ ਬੱਲਾਂ ਲੱਗੀਆਂ ਸੀ ਇੱਧਰ, ਤੇ ਨਾਲ ਨਾਲ ਇਹ ਸਾਫ਼ ਕਰ ਰਿਹਾ ਸੀ। ਮੈਂ ਕਿਹਾ ਚੱਲ ਗਾਂਹ ਪਾਲਕ ਵਗੈਰਾ ਜਾਂ ਗੋਭੀ ਗਾਭੀ ਹੁਣ ਲਾਵਾਂਗੇ ਇੱਥੇ, ਸਬਜ਼ੀ ਵਗੈਰਾ ਨਵੀਂ ਲਾਵਾਂਗੇ। ਹੁਣ ਪੱਟ ਰਿਹਾ ਸੀਗਾ, ਪੱਟਦੇ ਪੱਟਦੇ ਹੁਣ ਮੈਨੂੰ ਇੱਕ ਚੀਜ਼ ਲੱਗ- ਮਿਲੀ, ਤੁਹਾਨੂੰ ਮੈਂ ਦਿਖਾਉਣਾ ਆ ਕੇ। ਇੱਧਰ ਦੇਖੋ, ਆਹ ਆਈਟਮ ਪਈ ਸੀ ਇੱਥੇ, ਨਾਲ ਨਾਲ ਇਹਦੇ ਸਾਹ ਲੱਗੀ ਵੀ ਆ, ਉਹ ਜਿਵੇਂ ਉਹ ਅੱਗੇ ਪਈ ਆ ਆਹ ਆਈਟਮ। ਇਹ ਮੈਨੂੰ ਪਹਿਲਾਂ ਤਾਂ ਦੇਖਣ ਦੇ ਵਿੱਚ ਐਂ ਲੱਗਿਆ ਵੀ ਇਹ ਮੰਨ ਕੇ ਚੱਲੋ ਮਸ਼ਰੂਮ ਹੁੰਦੇ ਆ, ਜਿਵੇਂ ਮਸ਼ਰੂਮ ਟਾਈਪ ਹੁੰਦੀ ਹੈ, ਜਿਵੇਂ ਇੱਥੇ ਲੱਗੀ ਪਈ ਸੀ। ਜਦੋਂ ਇਹਨੂੰ ਮੰਨ ਕੇ ਮੈਂ ਪੱਟੀ ਨਾ ਤੇ ਪੱਟ ਕੇ ਇਹ ਦੋ ਐਂ ਹੋ ਗਈਆਂ ਇਹਦੇ ਵਿੱਚ। ਇਹ 'ਚ ਐਂ ਲੱਗ ਰਿਹਾ ਜਿਵੇਂ ਇਹ ਕਿਸੇ ਚੀਜ਼ ਦੇ ਆਂਡੇ ਵਗੈਰਾ ਹੁੰਦੇ ਆ ਕਿਸੇ ਜੀਵ ਦੇ, ਤੇ ਇਸ ਤਰ੍ਹਾਂ ਆਪਣੇ ਆਪ ਹੀ ਇਹ ਮੰਨ ਲਓ ਪਾੜ ਗਿਆ ਜਦੋਂ ਮੈਂ ਇਹਨੂੰ ਚੱਕ ਕੇ ਇੱਧਰ ਰੱਖੀ। ਆਹ ਨਿੱਕੀਆਂ ਨਿੱਕੀਆਂ ਆਈਟਮਾਂ, ਆਹ ਨਿੱਕੇ ਨਿੱਕੇ ਏਡੇ ਏਡੇ ਆਹ ਸਾਰੇ ਇਹ ਅੱਗੇ ਸਾਰੇ ਝੁੰਡ 'ਚ ਹੀ ਲੱਗੇ ਹੋਏ ਆ। ਤੁਹਾਨੂੰ ਮੈਂ ਦਿਖਾਉਣਾ, ਅੱਗੇ ਦਿਖਾਉਣਾ, ਆ ਇੱਧਰ ਆ ਕੇ ਦੇਖੋ। ਆਹ ਨਾਲ ਨਾਲ ਇਹ ਆਈਟਮਾਂ ਦੇਖੋ ਕਿੱਡਾ ਵੱਡਾ ਇਹ, ਐਂ ਲੱਗਦਾ ਜਿਵੇਂ ਇਹ ਕੋਈ ਚਿੱਟਾ ਪੱਥਰ ਪਿਆ ਹੁੰਦਾ, ਪਰ ਇਹ ਆਈਟਮ ਪਤਾ ਨਹੀਂ ਕੀ ਚੀਜ਼ ਆ। ਦੇਖੋ ਇੱਧਰ ਆ ਦੇਖੋ, ਸਾਰੀ ਇਹ ਬਣੀ ਹੋਈ ਹੈ। ਜਦੋਂ ਇਹਨੂੰ ਮਾੜਾ ਜਿਹਾ ਹੱਥ ਲਾਉਣੇ ਆ ਜਾਂ ਆਪਾਂ ਕੁਛ ਕਰਦੇ ਆ, ਇਹ ਪਾੜ ਜਾਂਦਾ। ਆਹ ਦੇ ਆ ਪਾੜ ਕੇ ਦੇਖੋ, ਆਹ ਦੇਖੋ, ਦੇਖੋ ਕਿਵੇਂ ਹੋ ਰਿਹਾ ਹੈ। ਦੇਖੋ ਕੀ ਆਈਟਮ ਹੈ ਇਹ, ਕੀ ਸਿਸਟਮ ਹੈ ਕੋਈ। ਇਹ ਮੰਨ ਕੇ ਚਲੋ ਕਹਿ ਦਿੰਦੇ ਆ ਵੀ ਜਿਵੇਂ ਚੁਰਾਸੀ ਲੱਖ ਜੂਨਾਂ ਹੁੰਦੀਆਂ, ਕੋਈ ਇੱਕ ਅੱਧੀ ਜੂਨ ਆ ਕਿਸੇ ਜੀਵ ਦੀ। ਜੇ ਕਿਸੇ ਕਿਸੇ ਨੂੰ ਇਸ ਚੀਜ਼ ਬਾਰੇ ਜਾਣਕਾਰੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇ ਅੱਗੇ ਦੇਖੋ, ਇੱਥੇ ਇੱਕ ਚੀਜ਼ ਆ ਦੇਖੋ ਹੋਰ ਨਾਲ ਵੀ ਇਹ ਆਹ ਦੇ ਇੱਥੇ ਲੱਗੇ ਪਿਆ। ਕੋਈ ਅਗਲਾ ਕਹਿੰਦਾ ਪਤਾ ਨਹੀਂ ਕਿੱਥੋਂ ਚੀਜ਼ ਲਿਆਂਦੀ ਆ। ਦੇਖੋ ਇੱਥੇ ਆ ਲੱਗਿਆ ਪਿਆ, ਦੇਖੋ ਜੀ, ਇਹਨੂੰ ਆ ਪੱਟਾਂਗੇ, ਆ ਦੇਖੋ ਆ ਥੱਲੇ ਹੋਰ ਬਣ ਰਹੇ ਇਹ। ਪਤਾ ਨਹੀਂ ਕੀ ਆਈਟਮ ਹੈ ਇਹ, ਕੀ ਸਿਸਟਮ ਹੈ ਇਹ। ਚਲੋ ਜੇ ਤੁਹਾਨੂੰ ਕਿਸੇ ਨੂੰ ਪਤਾ ਹੋਇਆ ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ।